ਤਾਂ Rajvir Jawanda ਨੂੰ ਫੋਰਟਿਸ ਦੇ ਵਿੱਚ ਅੱਜ ਤੀਸਰਾ ਦਿਨ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਰਾਜਵੀਰ ਦੀ ਹਾਲਤ ਦੇ ਵਿੱਚ ਕੁਝ ਹੱਦ ਤੱਕ ਸੁਧਾਰ ਜ਼ਰੂਰ ਹੈ, ਤਾਂ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ। ਅਰਦਾਸਾਂ ਕਰੋ ਜਿੰਨੀਆਂ ਹੋ ਸਕਦੀਆਂ ਨੇ, ਕਿਉਂਕਿ ਜਿੱਥੇ ਇੱਕ ਪਾਸੇ ਜੇਕਰ ਪਹਿਲੇ ਦਿਨ ਦੀ ਆਪਾਂ ਕੰਡੀਸ਼ਨ ਦਾ ਜ਼ਿਕਰ ਕਰ ਲਈਏ ਰਾਜਵੀਰ ਦੀ, ਤਾਂ ਕਾਫੀ ਜ਼ਿਆਦਾ ਸੀਰੀਅਸ ਸੀ, ਪਰ ਜਿਸ ਤਰ੍ਹਾਂ ਦੇ ਨਾਲ ਇਹਨਾਂ 2 ਦਿਨਾਂ ਦੇ ਵਿੱਚ ਸੁਧਾਰ ਥੋੜਾ ਬਹੁਤ ਦੇਖਿਆ ਗਿਆ ਹੈ, ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਬਹੁਤ ਜਲਦ ਜਿਹੜੇ ਨੇ ਰਾਜਵੀਰ ਠੀਕ ਹੋ ਸਕਦੇ ਨੇ। ਤਾਂ ਸਾਡੇ ਨਾਲ ਖਾਸ ਤੌਰ ਤੇ ਅੱਜ ਜਿਹੜਾ ਕਹਿ ਸਕਦੇ ਕਿ ਪੰਜਾਬੀ ਇੰਡਸਟਰੀ ਦੇ ਦਿੱਗਜ ਅਦਾਕਾਰ, ਕਲਾਕਾਰ ਸਾਰੇ ਉਹਨਾਂ ਨੂੰ ਦੇਖਣ ਦੇ ਲਈ ਪਹੁੰਚ ਰਹੇ ਨੇ, ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਸੋ ਖਾਸ ਤੌਰ ਤੇ ਪੱਟੀ ਪੜੀ ਵਾਲਾ ਜੋ ਇੱਕ ਗੁੱਡ ਰਾਈਟਰ ਜਿਨ੍ਹਾਂ ਨੂੰ ਅਸੀਂ ਅਕਸਰ ਜਾਣਦੇ ਹਾਂ, ਉਹ ਵੀ ਆਏ ਨੇ। ਸੋ ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਅੰਦਰ ਜਾ ਕੇ ਆਏ ਹੋ, ਪਹਿਲੇ ਤਾਂ ਇਹ ਦੱਸੋ ਕਿ ਕੀ ਕੰਡੀਸ਼ਨ ਤੁਹਾਨੂੰ ਕੀ ਲੱਗਦੀ ਹੈ ਕਿ?
ਜੀ ਜੀ ਬਿਲਕੁਲ, ਦੇਖੋ ਮੈਂ ਤਾਂ ਇਹੀ ਕਹੂੰਗਾ ਕਿ ਸਾਡੇ ਲਈ ਸਾਰਿਆਂ ਲਈ ਖੁਸ਼ਖਬਰੀ ਵਾਲੀ ਗੱਲ ਹੈ ਕਿ ਉਹਨਾਂ ਦੀ ਸਿਹਤ 'ਚ ਲਗਾਤਾਰ ਜਿਹੜਾ ਸੁਧਾਰ ਬਣਿਆ ਹੋਇਆ ਹੈ। ਮੈਂ ਅੰਦਰ ਜਾ ਕੇ ਆਇਆ, ਮਾਤਾ ਜੀ ਨੂੰ ਵੀ ਮਿਲ ਕੇ ਆਇਆ ਤੇ ਅੰਦਰ ਕੁਲਵਿੰਦਰ ਬਿੱਲਾ ਜੀ, ਜੈਸ ਰਿਕਾਰਡ ਵਾਲੇ ਨੇ ਤੇ ਰਣਜੀਤ ਬਾਵਾ ਹੋਣੀ ਸਾਰੇ ਖੜੇ ਨੇ। ਸੋ ਇਹੀ ਗੱਲਬਾਤ ਤੋਂ ਪਤਾ ਲੱਗਿਆ ਕਿ ਜਿਹੜੇ ਵੈਂਟੀਲੇਟਰ ਸੀਗਾ ਲੱਗਿਆ ਹੋਇਆ ਕੱਲ੍ਹ ਤੋਂ ਪਰਸੋਂ ਤੋਂ ਬਹੁਤ ਕ੍ਰਿਟੀਕਲ ਜਿਹੜੀ ਕੰਡੀਸ਼ਨ ਸੀ, ਉਹ ਤੋਂ ਵੈਂਟੀਲੇਟਰ ਦੇ ਪੁਆਇੰਟ ਘਟਾ ਲਏ ਗਏ ਨੇ, ਮਤਲਬ ਆਕਸੀਜਨ ਦਾ ਜਿਹੜਾ ਲੈਵਲ ਸਹੀ ਹੋਣਾ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਤੇ ਉਸ ਤੋਂ ਬਿਨਾਂ ਵੀ ਬਾਡੀ ਦੇ ਵਿੱਚ ਵੀ ਹਰਕਤ ਹੈ ਤੇ ਜਿਹੜਾ ਬੀਪੀ ਵਗੈਰਾ ਹੋਰ ਵੀ ਟੈਸਟ ਹੋਏ ਨੇ, ਉਹ ਸਾਰਿਆਂ ਦਾ ਜਿਹੜਾ ਸਾਈਨ ਆ ਪੋਜ਼ੀਟਿਵ ਹੈ।
ਹੂੰ
ਸੋ ਜਿਹੜੀ ਦੁਨੀਆ ਨੇ, ਸਾਰੀ ਦੁਨੀਆ ਨੇ ਦੁਆਵਾਂ ਕੀਤੀਆਂ ਨੇ, ਉਹਨਾਂ ਦੇ ਫੈਨਸ ਨੇ ਕੀਤੀਆਂ ਨੇ, ਰਿਸ਼ਤੇਦਾਰਾਂ, ਦੋਸਤ ਮਿੱਤਰਾਂ ਨੇ, ਪੂਰੇ ਦੁਨੀਆ 'ਚ ਵਸਦੇ ਪੰਜਾਬੀਆਂ ਨੇ ਦੁਆਵਾਂ ਕੀਤੀਆਂ ਨੇ, ਉਹ ਦੁਆਵਾਂ ਦਾ ਅਸਰ ਹੈ ਕਿ ਜਿਹੜਾ ਉਹਦੀ ਲਗਾਤਾਰ ਸਿਹਤ ਦੇ ਵਿੱਚ ਸੁਧਾਰ ਬਣਿਆ। ਕੋਈ ਇੱਦਾਂ ਦਾ ਨਹੀਂ ਹੈਗਾ ਕਿ ਜਿਵੇਂ ਕਈ ਵਾਰ ਸਾਨੂੰ ਅਚਾਨਕ ਕੋਈ ਨੈਗੇਟਿਵ ਖਬਰ ਸੁਣਨ ਨੂੰ ਮਿਲਦੀ ਹੈ, ਜਿਵੇਂ ਪਹਿਲੇ ਦਿਨ ਸੀ, ਉਹਦੇ ਨਾਲੋਂ ਗੁੱਡ, ਮਤਲਬ ਸਟੈਪ ਬਾਈ ਸਟੈਪ ਸੁਧਾਰ ਹੋ ਰਿਹਾ।
ਹੂੰ ਤੁਸੀਂ ਡਾਕਟਰਸ ਦੇ ਨਾਲ ਕੁਝ ਸੰਪਰਕ ਹੋ ਪਾਇਆ ਤੁਹਾਡਾ ਕੁਝ?
ਜੀ, ਸਾਰੇ ਅਸੀਂ ਖੜੇ ਸੀ ਉਦੋਂ ਆਏ ਸੀ ਡਾਕਟਰ ਤੇ ਉਹਨਾਂ ਨੇ ਇਹੀ ਦੱਸਿਆ ਕਿ ਹੁਣ ਉਹਨਾਂ ਨੇ ਕੋਈ ਹੋਰ ਇੱਕ ਹੋਰ ਕੋਈ ਸਪੈਸ਼ਲਿਸਟ ਬੁਲਾਏ ਨੇ ਜਿਹੜੇ ਬ੍ਰੇਨ ਨਾਲ ਸੰਬੰਧਿਤ ਨੇ, ਅਤੇ ਉਹ ਆ ਕੇ ਹੁਣ ਇੱਕ ਵਾਰ ਉਹ ਚੈੱਕ ਕਰਨਗੇ ਤੇ ਉਹ ਜਿਹੜਾ ਫਿਰ ਪ੍ਰੋਪਰ ਜਿਹੜੀ ਆਕਸੀਜਨ ਬ੍ਰੇਨ ਨੂੰ ਜਾਣ ਦਾ ਮਸਲਾ ਹੈਗਾ ਜਿਹੜਾ, ਜਿਹਦੇ ਕਰਕੇ ਆਪਾਂ ਨੂੰ ਲੱਗਦਾ ਜਿਹੜੇ ਸਾਰੇ ਕਿ ਬ੍ਰੇਨ ਉਹਨਾਂ ਦਾ ਕੰਮ ਨਹੀਂ ਕਰ ਰਿਹਾ, ਜਾਂ ਕਿਉਂਕਿ ਜਦੋਂ ਆਕਸੀਜਨ ਘੱਟ ਜਾ ਰਹੀ ਆ ਜਾਂ ਨਹੀਂ ਜਾ ਰਹੀ, ਉਹਦੇ ਕਰਕੇ ਉਹ ਜਦੋਂ ਆਕਸੀਜਨ ਦਾ ਫਲੋ ਪੂਰਾ ਬਣ ਜਾਏਗਾ ਤੇ ਉਹਨਾਂ ਦੀ ਜਿਹੜੀ ਹਾਲਤ 'ਚ ਹੋਰ ਜ਼ਿਆਦਾ ਸੁਧਾਰ ਹੋ ਜਾਏਗਾ।
ਹਾਂ। ਹੂੰ
ਡਾਕਟਰਾਂ ਨੇ ਆਉਣਾ ਤੇ 11 11:30 ਵਜੇ ਤੱਕ ਡਾਕਟਰ ਚੈੱਕ ਕਰਕੇ ਦੁਬਾਰਾ ਤੋਂ ਮੇਰੇ ਖਿਆਲ ਉਹ ਦੱਸਣਗੇ। ਤੇ ਪਰ ਉਹ ਜਿਹੜੇ ਕੁੱਲ ਮਿਲਾ ਕੇ ਆਪਾਂ ਦੇਖੀਏ, ਕੱਲ੍ਹ ਮਾਤਾ ਜੀ ਵੀ ਗਏ ਸੀਗੇ ਤੇ ਮਾਤਾ ਜੀ ਨੇ ਬੁਲਾਇਆ ਤਾਂ ਡਾਕਟਰਾਂ ਦਾ ਕਹਿਣਾ ਕਿ ਉਹਨਾਂ ਨੇ ਫੀਲ ਕੀਤਾ ਕਿ ਮੈਨੂੰ ਮਾਂ ਮੇਰੀ ਆਈ ਹੈ ਮਿਲਣ ਤੋਂ।
ਹੂੰ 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 ਹੂੰ
ਸੋ ਇਹ ਜਿਹੜੀ ਹੈ, ਕਿਉਂਕਿ ਮਾਂ ਤੇ ਬੱਚੇ ਦਾ ਰਿਸ਼ਤਾ ਤਾਂ ਬਹੁਤ, ਉਹ ਤਾਂ ਬਿਨਾਂ ਕਹੇ ਤੋਂ ਵੀ ਸਮਝ ਜਾਂਦੇ ਨੇ ਦੋਨੋਂ, ਮਾਂ ਵੀ ਸਮਝ ਜਾਂਦੀ ਹੈ ਬਿਨਾਂ ਕਹੇ ਤੋਂ ਤੇ ਬੱਚਾ ਵੀ ਸਮਝ ਜਾਂਦਾ।
ਹੂੰ ਜੀ ਜੀ
ਸੋ ਸਾਡੀ ਪਰਮਾਤਮਾ ਅੱਗੇ ਇਹੀ ਹੈ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਓ ਸਾਰੇ ਰਲ ਕੇ ਆਪਾਂ ਜਿੰਨੀਆਂ ਹੋ ਸਕਦਾ ਆਪਣੇ ਆਪਣੇ ਇਸ਼ਟ ਦੇ ਮੁਤਾਬਕ, ਆਪਣੇ ਆਪਣੇ ਧਰਮ ਮਜ਼ਹਬ ਦੇ ਹਿਸਾਬ ਨਾਲ ਆਪਾਂ ਅਰਦਾਸਾਂ ਬੇਨਤੀਆਂ ਕਰੀਏ ਤਾਂ ਕਿ ਸਾਡੀਆਂ ਅਰਦਾਸਾਂ ਜਿਹੜੀਆਂ ਨੇ ਸਾਡੇ ਵੀਰ ਰਾਜਵੀਰ ਜਵੰਦੇ ਨੂੰ ਵਾਪਸ ਆਪਣੇ ਘਰ ਲੈ ਕੇ ਜਾਣ ਤੇ ਵਾਪਸ ਸਾਡੇ ਵਿੱਚੋਂ ਦੁਬਾਰਾ ਉਹੀ ਅਖਾੜੇ, ਉਹੀ ਸਾਡੇ ਮੇਲਿਆਂ ਦੇ ਵਿੱਚੋਂ ਜਾ ਕੇ ਫਿਰ ਦੁਬਾਰਾ ਤੋਂ ਸਾਡੇ ਪੰਜਾਬੀ ਸੱਭਿਆਚਾਰ ਦਾ ਹਿੱਸਾ ਬਣੇ।
ਹੂੰ ਬਿਲਕੁਲ, ਬਹੁਤ ਸ਼ੁਕਰੀਆ ਸਰ, ਤੁਹਾਡੀ ਵੀ ਬਹੁਤ ਮਿਹਰਬਾਨੀ ਕਿ ਤੁਸੀਂ ਵੀ ਸਾਰੇ ਇੰਨੇ ਸਪੋਰਟ ਕਰਨ ਦੇ ਲਈ, ਚਾਹੇ ਉਹ ਪਰਿਵਾਰ ਦਾ ਜ਼ਿਕਰ ਕਰ ਲਈਏ, ਚਾਹੇ ਉਸ ਕਲਾਕਾਰ ਨੂੰ ਸਪੋਰਟ ਕਰਨ ਦੇ ਲਈ, ਅੱਜ ਹੌਸਲਾ ਦੇਣ ਦੇ ਲਈ ਪਹੁੰਚ ਰਹੇ ਹੋ ਅੱਜ ਇੱਥੇ।
ਜੀ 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 ਜੀ, ਸਾਰਿਆਂ ਦਾ ਧੰਨਵਾਦ।
ਬਹੁਤ ਧੰਨਵਾਦ।